ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਸ਼ੁੱਕਰਵਾਰ ਨੂੰ ਰਾਜ ਸਭਾ 'ਚ ਆਪਣੇ ਸੰਬੋਧਨ ਦੌਰਾਨ ਕਿਹਾ ਕਿ ਭਿੰਡਰਾ ਵਾਲਾ ਬਨਨ ਦੀ ਕੋਸ਼ਿਸ਼ ਕਰਨ ਵਾਲਾ ਵਿਅਕਤੀ ਹੋਣਾ ਆਸਾਮ ਦੀ ਜੇਲ੍ਹ 'ਚ ਬੈਠਾ ਹੈ ਜਿਸ ਤੋਂ ਬਾਅਦ ਇਸ ਬਿਆਨ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤ ਸਰਦੇ ਜ਼ਿਲ੍ਹਾ ਪ੍ਰਧਾਨ ਸ਼ਿੰਗਾਰਾ ਸਿੰਘ ਦੀ ਅਗਵਾਈ ਵਿੱਚ ਫਤੇਗੜ ਸਾਹਿਬ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ ਇਸ ਉਪਰੰਤ ਇੱਕ ਮੰਗ ਪੱਤਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਸੌਂਪਿਆ ਗਿਆ ਕਹਤਾ ਹੈ ਕਿ ਆਰਟੀਸਟ ਜਿਹੜਾ ਬੀਸੀ ਸਾਹਿਬ ਨੂੰ ਮਰੰਡਨ ਦੱਤਾ ਹੈ ਉਹ ਸਨ ਨਹੀਂ ਜਿਹੜੀ ਰਾਜ ਸਭਾ ਦੇ ਵਿੱਚ ਟਿੱਪਣੀ ਕੀਤੀ ਹੈ ਕਿ ਇੱਥੇ ਕਈ ਸੰਤ ਜਨਾਬ ਸਿੰਘ ਬਣ ਨਹੀਂ ਖੜਦੇ ਨਹੀਂ ਉਹ ਡਿਗਰਟ ਜੇਲ੍ਹ ਚ ਭੰਦ ਕੀਤੇ ਹੋਏ ਨੇ ਪਰ ਉੱਥੇ ਗੁਰੂ ਅੰਸਰ ਦਾ ਭਾਟ ਕਰਦੇ ਹਨ ਇਹ ਨਾਲ ਸਾਨੂੰ ਸਾਡੇ ਧਾਰਮਿਕ ਤੌਰ ਤੇ ਬਹੁਤ ਖੇਸਪੁਈਆ ਅਸੀਂ ਇਹ ਗ੍ਰਹਿ ਨੂੰ ਇਹ ਤਾਰਨਾ ਵੀ ਕਰਦੇ ਹਾਂ ਜੇ ਤਾਂ ਅਬ ਨਹੀਂ ਸਾਡੀ ਕਿ ਇਹ ਅਤ ਭੁੱਲੋ ਕਿ ਤੁਸੀਂ ਜੋਹ ਦੇ ਹੋ ਕਰਦੇ ਹੋਂ ਨੁਕਤਾ ਜਿੰਨੀ ਸਾਡੀ ਕਾਹਨ ਦੀ ਕਰਦੇ ਹੋ ਸਾਡੇ ਲੀਟਰਾਂ ਦੀ ਕੀਮਤਾਰ ਕੁਝ ਕਰਦੇ ਹੋ ਇੱਥੇ ਬੜੇ ਉਹੋ ਚਲੇ ਗਏ ਨਹੀਂ ਇੱਥੇ ਮੀਰ ਮੰਨੂ ਅਰਗੇ ਚਲੇ ਗਏ ਜਿਹੜੇ ਹਜ਼ਾਰਾਂ ਸਿੱਕਾ ਨੂੰ ਉਹਦੀ ਕਤਲ ਕਰਦੇ ਤੇ ਪਰ ਤੁਸੀਂ ਤਾਂ ਕੀ ਦੇ ਪਾਣੀ ਹਰੋਂ ਕਿ ਤੁਸੀਂ ਉਹ ਚੀਜ਼ ਹੈ ਜਿਹੜੀ ਮੀਰ ਨੂੰ ਨਹੀਂ ਉਹ ਤਾਂ ਦੁਲ ਰਤ ਨਹੀਂ ਜਾਤੇ ਤੁਸੀਂ ਤਾਂ ਫਿਰ ਵੀ ਲੋਕ ਆਸ ਦੇ ਵਿੱਚੋਂ ਆਪਣੀ ਔਕਾਤ ਨੂੰ ਪੁੱਲੋ ਹਮੇਸ਼ਾ ਹਕਾਤ ਨੂੰ ਆਦਰ ਰੱਖੋ ਅਸੀਂ ਜਿਹੜੀ ਸੇਕ ਕੌਮ ਹੈ ਇਹ ਕਦੇ ਵੀ ਟੀਕੇ ਨਹੀਂ ਪੜਦੀ ਜੇ ਇਹ ਜੇ ਸਾਡੇ ਨਾਲ ਪਰਤਾਉ ਕਰੇ ਤੋ ਜਿੰਨਾ ਸਾਨੂੰ ਛੇੜेंगे ਉਹਨਾਂ ਅਸੀਂ ਉੱਪਰ ਠਾਂਗੇ ਸਾਡੀ ਇੱਛਾ ਨਹੀਂ ਹੈ ਕਿ ਸਾਨੂੰ ਛੇੜਿਆ ਨਾ ਜਾਵੇ ਸਾਨੂੰ ਅਮਨ ਸ਼ਾਂਤੀ ਨਾਲ ਰਹਿਣ ਦਿੱਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਪੂਰੇ ਪੰਜਾਬ ਦੇ ਵਿੱਚ ਲਾਗਦੇਆਂ ਸਟੇਟਾਂ ਦੇ ਵਿੱਚ ਜੋ 21 ਮਾਰਚ 2025 ਨੂੰ ਰਾਜ ਸਭਾ ਦੇ ਵਿੱਚ ਅੰਮਿਤ ਸ਼ਾਹ ਨੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਦੇ ਵਿਰੁੱਧ ਤੇ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਟਿੱਪਣੀ ਕਰਕੇ ਸਿੱਖ ਕੌਮ ਦੇ ਜਿਹੜੇ ਹਿਰਦੇ ਆ ਉਹ ਬਲੁੰਦਰੇ ਗਏ ਸਨ ਅੱਜ ਪੂਰੀ ਕੌਮ ਤਰਾਤਰਾਂ ਕਰ ਰਹੀ ਆ ਬਈ 20ਵੀਂ ਸਦੀ ਦੇ ਜਰਨੈਲ ਸੰਤ ਗਿਆਨੀ ਜਨੈਲ ਸਿੰਘ ਜੀ ਪਿੰਡਰਾਂ ਵਾਲੇ ਜਿਨ੍ਹਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਹੀਦੀ ਦਾ ਉਪਾਦੀ ਪ੍ਰਾਪਤ ਹੈ ਭੰਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੋ ਵਿਸ਼ਵ ਦਾ ਚਾਰੇ ਵਰਨਾਂ ਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦਰਜ ਹੈ ਭਾਵੇਂ ਉਹ ਕਿਸੇ ਵੀ ਜਾਤੀ ਜਾਂ ਧਰਮ ਦਾ ਹੋਵੇ 1430 ਅੰਗ ਆਤ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ ਪਰ ਰਾਜ ਸਭਾ ਦੇ ਵਿੱਚ ਅੰਮ੍ਰਿਤਸਰ ਨੇ ਆਪਣੀ ਨਕਮੀ ਦਿਮਾਗ ਦਾ ਤੇ ਆਪਣੇ ਨਕੰਮੇਪਣ ਦਾ ਤੇ ਹੌਸਲੇਪਣ ਦਾ ਆਪਣੀ ਔਕਾਤ ਦਿਖਾਈ ਆ ਅਸੀਂ ਉਹਨੂੰ ਵਾਰਨਿੰਗ ਵੀ ਦਿੰਨੇ ਆ ਸ਼ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਵੀ ਜਿਹੜੇ ਸਬਦ 21 ਮਾਰਚ 2025 ਨੂੰ ਰਾਜ ਸਭਾ ਦੇ ਸਦਨ ਤੇ ਤੁਸੀਂ ਬੋਲੇ ਆ ਉਹਨਾਂ ਨੂੰ ਮਾਫੀ ਮੰਗੀ ਜਾਵੇ ਸਿੱਖ ਕੌਮ ਤੋਂ ਨਹੀਂ ਕੌਮ ਕਦੇ ਬੈਠਦੀ ਨਹੀਂ ਹੈ ਗਰਜਾ ਸਿੰਘ ਤੇ ਗੋਤਾ ਸਿੰਘ ਕੋਈ ਨਾ ਕੋਈ ਪੈਦਾ ਹੋ ਜਾਊਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰਾਪਟੀ ਵੇਚਣੇ ਔਰ ਖੀਦਨੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز